ਲੈ ਆ ਬੈਠਾ। ਦਾਦਾ, ਇੰਨਾ ਟਾਈਮ ਹੋ ਗਿਆ, ਘਰੇ ਨਹੀਂ ਆਇਆ।
ਉਹ ਮੇਰੇ ਨੱਕ ਦਾ ਮਾਸ ਵਧਿਆ ਪਿਆ, ਮੈਂ ਤੈਨੂੰ ਆਖਿਆ ਭਾਈ ਮੇਰਾ ਆਪਰੇਸ਼ਨ ਕਰਾ ਲਿਓ।
ਦਾਦਾ, ਮੱਘਰ ਨਾ ਦੇਸੀ ਦਵਾਈ ਦਿੰਦਾ ਆਇਆ, ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ, 15 ਦਿਨਾਂ 'ਚ ਹੀ ਠੀਕ ਹੋ ਜਾਏਗਾ।
ਚੱਲ ਭਾਈ। ਆ ਚੱਲੀਏ।
ਆਓ ਭਾਈ।
ਬਾਬਾ।
ਹਾਂ।
ਮੇਰੇ ਦਾਦੇ ਦੇ ਨਾ ਨੱਕ 'ਚੋਂ ਮਾਸ ਵੱਧਦਾ ਹੈ।
ਅੱਛਾ।
ਤੇ ਕੋਈ ਦੇਸੀ ਦਵਾਈ ਦੱਸ।
ਨੱਕ ਦਾ ਮਾਸ ਵਧਣ ਲੱਗ ਗਿਆ?
ਹਾਂ, ਸਾਹ ਨਹੀਂ ਆਉਂਦਾ।
ਕਿੰਨਾ ਕੁ ਚਿਰ ਹੋ ਗਿਆ?
ਹੋ ਗਏ 2 ਮਹੀਨੇ ਯਾਰ।
ਅੱਛਾ, ਜਮਾਂ ਸਾਹ ਔਖਾ ਖਿੱਚਵਾਂ ਜਿਹਾ ਆਉਂਦਾ ਹੈ?
ਹਾਂ।
ਚੱਲ ਤੈਨੂੰ ਮੈਂ ਆਹ ਦਵਾਈ ਦੱਸ ਦਿੰਦਾ। ਅੱਛਾ। ਠੀਕ ਹੈ, ਆਹ ਵਰਤੀਂ, ਤੈਨੂੰ 2-4 ਦਿਨਾਂ 'ਚ ਰਿਜ਼ਲਟ ਮਿਲਣ ਲੱਗ ਜੂਗਾ। ਅੱਛਾ। ਘੱਟੋ ਘੱਟ ਇਹਨੂੰ ਮਹੀਨਾ ਡੇਢ ਮਹੀਨਾ ਵਰਤੀਂ।
ਅੱਛਾ।
ਹੈਂ, ਮੁੜ ਕੇ ਇਹ ਪ੍ਰੋਬਲਮ ਨਹੀਂ ਆਉਂਦੀ, ਜੇ ਵਾਧਾ ਹੋਇਆ ਉੱਥੇ ਹੀ ਖੜ ਜੂਗਾ। ਠੀਕ ਹੈ, ਆਪਾਂ ਕੀ ਕਰਨਾ ਹੈ, 50 ਗ੍ਰਾਮ ਤਾਂ ਤੂੰ ਅਰਜਨ ਦੀ ਛਾਲ ਲੈ ਲਈਂ, ਠੀਕ ਹੈ, ਤਾਂ 50 ਗ੍ਰਾਮ ਅਸ਼ਵਗੰਧਾ ਲੈ ਲਈਂ ਤੇ 20 ਗ੍ਰਾਮ ਨਸਾਦਰ। 50 ਗ੍ਰਾਮ ਅਰਜਨ ਦੀ ਛਾਲ, 50 ਗ੍ਰਾਮ ਅਸ਼ਵਗੰਧਾ, 20 ਗ੍ਰਾਮ ਨਸਾਦਰ, ਠੀਕ ਹੈ, ਤਿੰਨੇ ਚੀਜ਼ਾਂ ਮਿਕਸ ਕਰਕੇ ਪਾਊਡਰ ਬਣਾ ਲਈਂ ਇਹਨਾਂ ਦਾ, ਠੀਕ ਹੈ।
ਠੀਕ ਹੈ।
2 ਗ੍ਰਾਮ ਤੜਕੇ ਖਾਲੀ ਪੇਟ, ਠੀਕ ਹੈ, ਪਾਣੀ ਨਾਲ, ਤੇ 2 ਗ੍ਰਾਮ ਆਥਣੇ ਰੋਟੀ ਖਾ ਕੇ।
ਅੱਛਾ।
ਤੇ ਇੱਕ ਤੂੰ ਕੀ ਕਰਨਾ ਹੈ, ਗਾਂ ਦਾ ਦੇਸੀ ਘਿਓ ਪਾਉਣਾ ਨੱਕ 'ਚ।
ਅੱਛਾ।
ਠੀਕ ਹੈ, ਫੇਰ ਤੂੰ ਕੀ ਕਰਨਾ ਹੈ, ਦੋ ਹੈ, ਦੋਨੇ ਵਰਤਣੇ ਹੈ, ਠੀਕ ਹੈ, 10 ਗ੍ਰਾਮ ਕਾਲੀਆਂ ਮਿਰਚਾਂ, 10 ਗ੍ਰਾਮ ਸੌਂਠ, ਠੀਕ ਹੈ, 10 ਗ੍ਰਾਮ ਹਰੀ ਇਲਾਇਚੀ, ਠੀਕ ਹੈ, ਤੇ 10 ਗ੍ਰਾਮ ਧਾਗਾ ਮਿਸ਼ਰੀ, 50 ਗ੍ਰਾਮ ਮੁਨੱਕਾ, ਸਾਰੀਆਂ ਚੀਜ਼ਾਂ ਮਿਕਸ ਕਰਕੇ ਗੋਲੀਆਂ ਵੱਟ ਲਈਂ, ਇੱਕ ਗੋਲੀ ਸਵੇਰੇ ਤੇ ਸ਼ਾਮ। ਤਾਂ ਤੂੰ ਦੇਖੀਂ 15-20 ਦਿਨਾਂ 'ਚ ਨਾ ਤੇਰੇ ਰਿਜ਼ਲਟ ਮਿਲਿਆ ਫੇਰ ਕਹੀਂ।
ਲਿਖ ਕੇ ਦੇ।
ਲਿਖ ਕੇ ਦੇ ਦਿੰਦਾ, ਲੈ। ਆਹ ਲੈ, 50 ਗ੍ਰਾਮ ਅਰਜੁਨ ਦੀ ਛਾਲ, ਠੀਕ ਹੈ, 50 ਗ੍ਰਾਮ ਅਸ਼ਵਗੰਧਾ ਤੇ 20 ਗ੍ਰਾਮ ਨਸਾਦਰ, ਠੀਕ ਹੈ, ਤਿੰਨੇ ਚੀਜ਼ਾਂ ਇਹਨਾਂ ਦਾ ਪਾਊਡਰ ਬਣਾ ਲਈਂ। 2 ਗ੍ਰਾਮ ਤੜਕੇ ਖਾਲੀ ਪੇਟ, ਆਥਣੇ ਰੋਟੀ ਖਾ ਕੇ ਪਾਣੀ ਨਾਲ, ਠੀਕ ਹੈ। ਇੱਕ 10 ਗ੍ਰਾਮ ਕਾਲੀ ਮਿਰਚ, 10 ਗ੍ਰਾਮ ਸੌਂਠ, 10 ਗ੍ਰਾਮ ਹਰੀ ਇਲਾਇਚੀ, 10 ਗ੍ਰਾਮ ਧਾਗਾ ਮਿਸ਼ਰੀ, 50 ਗ੍ਰਾਮ ਮੁਨੱਕਾ, ਮੁਨੱਕੇ ਦੇ ਬੀਂ ਕੱਢ ਲਈਂ। ਪਹਿਲਾਂ ਆਹ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਲਈਂ, ਉਦੂੰ ਬਾਅਦ ਮੁਨੱਕਾ ਕੀ ਕਰਨਾ, ਪਾਊਡਰ ਬਣਾ ਕੇ ਇਹਦੇ ਵਿੱਚ ਮਿਕਸ ਕਰਨਾ ਹੈ, ਠੀਕ ਹੈ। ਮਿਕਸ ਕਰਕੇ ਇਹਦੀਆਂ ਗੋਲੀਆਂ ਵੱਟੀਆਂ ਜਾਣਗੀਆਂ ਛੋਲਿਆਂ ਦੇ ਦਾਣੇ ਦਾਣੇ ਜਿੱਡੀਆਂ, ਜੇ ਨਾ ਵੱਟੀਆਂ ਗਈਆਂ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਲਾ ਲਈਂ, ਠੀਕ ਹੈ। ਪਾਣੀ ਦਾ ਛਿੱਟਾ ਲਾ ਕੇ ਗੋਲੀਆਂ ਇਹਦੇ ਨਾਲੋਂ ਜਿਹੜਾ ਆਹ ਲਏਗਾ ਹਨਾ, ਅੱਧੇ ਪੌਣੇ ਘੰਟੇ ਦਾ ਫਰਕ ਪਾ ਲਈਂ, ਠੀਕ ਹੈ। ਤਾਂ ਲੈਣਾ ਸਟਾਰਟ ਕਰ ਦੀਂ ਤੇ ਤੇਰੀ ਬਹਿ ਜਾ ਬਹਿ ਜਾ ਹੋ ਜੂ, ਤੇ ਗਾਂ ਦਾ ਦੇਸੀ ਘਿਓ ਦੀ ਇੱਕ ਇੱਕ ਬੂੰਦ ਪਾ ਲਿਆ ਕਰੀਂ ਨੱਕ 'ਚ, ਠੀਕ ਹੈ। ਜੇ ਕਿਸੇ ਤੇਰੇ ਹੋਰ ਲਿਹਾਜੀ ਦਾ ਮਾਸ ਵੱਧਦਾ ਹੋਵੇ, ਨੱਕ ਦੀ ਹੱਡੀ ਵੱਧਦੀ ਹੋਵੇ, ਉਹਨੂੰ ਆਹ ਦੱਸ ਦੀਂ, ਪੂਰਾ ਵਧੀਆ ਨੁਸਖਾ ਦੱਸਿਆ ਹੈ, ਠੀਕ ਹੈ। ਆਹ ਲਿਖਤ ਰੱਖ ਲਈਂ ਸਾਂਭ ਕੇ, ਤੇਰੇ ਗਾਂਹ ਵੀ ਕੰਮ ਆ ਸਕਦੀ ਹੈ, ਠੀਕ ਹੈ। ਤਾਂ ਇਹ ਲਿਆਈਂ ਜ਼ਰੂਰ।
ਲਿਆਵਾਂਗੇ, ਲਿਆਵਾਂਗੇ, ਆ ਚੱਲੀਏ।
ਤਾਂ ਵਰਤ ਲਈਂ, ਬਹੁਤ ਵਧੀਆ ਚੀਜ਼ ਹੈ ਇਹ, ਠੀਕ ਹੈ, ਜ਼ਰੂਰ ਵਰਤੀਂ ਲਿਆ ਕੇ ਇਹਨੂੰ।